ਇਹ ਸਾਡੇ ਦੋ ਅਲੱਗ-ਅਲੱਗ ਬਰਾਮਦਗੀਆਂ ਹੋਈਆਂ ਨੇ। ਇੱਕ ਸਿਵਲ ਲਾਈਨ ਥਾਣੇ ਦੇ ਵਿੱਚ ਹੋਈ ਹੈ, ਉਹਦੇ ਵਿੱਚ 516 ਗ੍ਰਾਮ ਹੈਰੋਇਨ ਫੜੀ ਗਈ ਹੈ ਟੋਟਲ ਚਾਰ ਦੋਸ਼ੀਆਂ ਕੋਲੋਂ। ਐਂਡ ਇੱਕ ਸਾਡੀ ਹੋਈ ਹੈ ਘੁਮਾਣ ਥਾਣੇ ਦੇ ਵਿੱਚ ਕੱਲ੍ਹ ਰਾਤ, ਜਿਹਦੇ ਵਿੱਚ 150 ਪੇਟੀ ਨਜਾਇਜ਼ ਸ਼ਰਾਬ ਜਿਹੜੀ ਚੰਡੀਗੜ੍ਹ ਤੋਂ ਲਿਆ ਕੇ ਇਸ ਏਰੀਆ ਵਿੱਚ ਵੇਚਦੇ ਸੀ, ਉਹ ਬਰਾਮਦ ਹੋਈ। ਜਿਹੜੀ ਹੈਰੋਇਨ ਆ, ਇਹ ਅੰਮ੍ਰਿਤਸਰ ਨੂੰ ਬਿਲੋਂਗ ਕਰਦੇ ਸੀ ਬੰਦੇ। ਇੱਥੇ ਇੱਕ ਕੋਈ ਸਮਗਲਰ ਸੀ ਜਿਹਦੇ ਨਾਲ ਉਹਨਾਂ ਦਾ ਲਿੰਕ ਸੀ, ਉੱਥੋਂ ਲਿਆ ਕੇ ਤੇ ਇਹਨੂੰ ਸਪਲਾਈ ਕਰਦੇ ਸੀ। ਉਹਨੂੰ ਵੀ ਅਜੇ ਫੜਨਾ ਬਾਕੀ ਹੈ। ਇਹ ਚਾਰਾਂ ਕੋਲੋਂ ਬਰਾਮਦਗੀ ਹੋ ਗਈ। ਜਿਹੜੀ ਸ਼ਰਾਬ ਆ, ਉਹ ਲੈ ਕੇ ਆਉਂਦੇ ਸੀ ਚੰਡੀਗੜ੍ਹ ਤੋਂ, ਏਸ ਨਾਂ ਦੀ ਕੰਪਨੀ ਦੀ ਕੋਈ ਬਣੀ ਹੋਈ ਹੈ, ਤੇ ਉਹ ਨਜਾਇਜ਼ ਤਰੀਕੇ ਨਾਲ ਇੱਥੇ ਲਿਆ ਕੇ ਤੇ ਵੇਚਦੇ ਸੀ। ਅਜੇ ਜਿੰਨੀ ਹੁਣ ਤੱਕ ਪੁੱਛਗਿੱਛ ਹੋਈ, ਉਹਦੇ ਮੁਤਾਬਕ ਤਾਂ ਇਹ ਕਹਿੰਦੇ ਵੀ ਅਸੀਂ 3-4 ਮਹੀਨੇ ਤੋਂ ਇਦਾਂ ਕਰ ਰਹੇ ਹਾਂ, ਬਟ ਅਜੇ ਹੋਰ ਡੂੰਘਾਈ ਨਾਲ ਜਿਵੇਂ ਜਾਂਚ ਕਰਾਂਗੇ ਤਾਂ ਹੋ ਸਕਦਾ ਇਸ ਤੋਂ ਵੀ ਲੰਮੇ ਸਮੇਂ ਤੋਂ ਕਰਦੇ ਹੋਣ। ਸਾਰੇ ਯੰਗ ਨੇ, ਲਗਭਗ 25, 26 ਤੋਂ 30 ਇਸੇ ਵਰਗ ਦੇ ਨੇ ਸਾਰੇ। ਇਹ ਇਹਨਾਂ ਦੇ ਵਿੱਚੋਂ ਆਪ ਵੀ ਨਸ਼ੇ ਕਰਦੇ ਨੇ ਹੈਰੋਇਨ ਦੇ, ਉੱਥੋਂ ਹੀ ਪਹਿਲਾਂ ਥੋੜ੍ਹਾ ਬਹੁਤ ਵੇਚਣਾ ਸ਼ੁਰੂ ਹੋ ਗਏ, ਪਰ ਫਿਰ ਮੈਨੂੰ ਲੱਗਦਾ ਵੀ ਜਿਵੇਂ ਇਹਨਾਂ ਨੂੰ ਲਾਲਚ ਹੀ ਹੈ, ਕਿਉਂਕਿ ਜਿਹੜੀ ਬਹੁਤ ਵੱਡੀ, ਤੁਹਾਨੂੰ ਪਤਾ ਆਪਣੇ ਆਪ ਦੇ ਵਿੱਚ ਇੱਕ ਮਾਰਕੀਟ ਹੈ ਇਸ ਚੀਜ਼ ਦੀ ਵੀ, ਤੇ ਉਸੇ ਲਾਲਚ ਵਾਸਤੇ ਫਿਰ ਇਹਨਾਂ ਨੇ ਅੱਗੇ ਆਪਣਾ ਗਰੋਹ ਬਣਾ ਲਏ ਐਂਡ ਉਹ ਸਪਲਾਈ ਚੇਨ ਜਿਹੜੀ ਉਹ ਚਲਾਈ ਜਾਂਦੇ ਸੀ। ਅਸੀਂ ਅਜੇ ਇਹਨਾਂ ਤੋਂ ਵੀ ਪਿੱਛੇ ਜਾਵਾਂਗੇ ਕਿ ਇਹ ਪਿੱਛੋਂ ਮਤਲਬ ਕਿੱਥੋਂ ਲੈ ਕੇ ਆਉਂਦੇ ਸੀ, ਇਹਨਾਂ ਦੇ ਅੱਗੇ ਹੋਰ ਵੀ ਕਈ ਲਿੰਕ ਹੋਣਗੇ। ਇਹਨਾਂ ਤੇ ਸਿਵਲ ਲਾਈਨ ਥਾਣੇ ਦੇ ਵਿੱਚ ਪਰਚਾ ਨੰਬਰ 100 ਦਰਜ ਕੀਤਾ ਗਿਆ ਅੰਡਰ NDPS act, ਤੇ ਇੱਕ ਕੀਤਾ ਗਿਆ ਵਾ ਪਰਚਾ ਨੰਬਰ 43 ਰਾਤੀ ਘੁਮਾਣ ਥਾਣੇ ਦੇ ਵਿੱਚ, ਜਿਹੜਾ ਅੰਡਰ ਐਕਸਾਈਜ਼ ਐਕਟ ਕੀਤਾ ਗਿਆ।